ਕਹਿੰਦਾ ਬਿੱਲ ਮੈਂ ਦੇਣਾ, ਮੈਂ ਕਿਹਾ ਬਿੱਲ ਨਾ ਦੇ, ਤੂੰ ਸਾਨੂੰ ਦਿਲ ਦੇ ਦੇ ਤੇ ਬਿੱਲ ਅਸੀਂ ਦੇ ਦਿੰਦੇ ਆਂ। ਦੋਸਤੋ, ਅੱਜ ਮੌਸਮ ਬਹੁਤ ਵਧੀਆ ਸੀ। ਅਸੀਂ ਆਪਣੇ ਮਸ਼ਹੂਰ ਜਿਹੜੇ ਏਰੀਏ ਦੇ ਜਿਹੜੇ ਜਵਾਲੀ ਪਕੌੜੇ ਵਾਲੇ, ਅੱਜ ਉਹਨਾਂ ਦੇ ਚੱਲੇ ਆਂ। ਆਓ ਤੁਹਾਨੂੰ ਦਿਖਾਲਦੇ ਆਂ, ਨਾਲੇ ਪਕੌੜੇ ਖਿਲਾਉਂਦੇ ਆਂ। ਆਜੋ ਚੱਲੀਏ। ਲਓ ਵੀ ਦੋਸਤੋ, ਪਹੁੰਚ ਗਏ ਆਂ ਅਸੀਂ ਜਵਾਲੀ ਵਾਲਿਆਂ ਦੇ। ਆ ਲਓ ਜਵਾਲੀ। ਆਹ ਅੰਕਲ ਹੋਣੀ ਆ ਖਿਲਾਉਂਦੇ ਪਕੌੜੇ। ਇਹਨਾਂ ਦੇ ਬਹੁਤ ਮਸ਼ਹੂਰ ਪਕੌੜੇ ਆ ਜਵਾਲੀ ਵਾਲਿਆਂ ਦੇ। ਅਸੀਂ ਹੁਣ ਬੈਠੇ ਆਂ ਤੇ ਉੱਥੇ ਬਹਿ ਕੇ ਤੇ ਫਿਰ ਤੁਹਾਨੂੰ ਦਿਖਾਲਦੇ ਆਂ। ਜਿੱਦਾਂ ਜਿੱਦਾਂ ਆਈਟਮਾਂ ਆਈ ਜਾਂਦੀਆਂ, ਉੱਦਾਂ ਉੱਦਾਂ ਤੁਹਾਨੂੰ ਦਿਖਾਲੀ ਜਾਂਦੇ ਆਂ। ਇੱਧਰ ਭਰਾ ਕੱਢਣ ਲੱਗੇ ਆ, ਦੇਖ ਲਓ ਪਕੌੜੇ। ਲੈ ਵੀ ਅੰਕਲ ਤਾਜ਼ੇ ਤਾਜ਼ੇ ਗਰਮ ਗਰਮ ਪਕੌੜੇ ਕੱਢਣ ਡਏ ਆ। ਦੇਖੋ ਅੰਕਲ ਦਾ ਹੱਥ ਕਿੱਦਾਂ ਚੱਲਦਾ। ਮੈਂ ਕਹਿੰਦੀ ਨਜ਼ਾਰੇ ਬੰਨ੍ਹੇ ਪਏ ਆ।
ਲੈ ਲਓ ਬੇਟਾ, ਦਿਓ।
ਅੰਕਲ, ਕਿੰਨੇ ਸਾਲ ਹੋ ਗਏ ਤੁਹਾਡੀ ਦੁਕਾਨ ਨੂੰ? ਹਾਂਜੀ?
172 ਸਾਲ।
172 ਸਾਲ? ਮਤਲਬ ਕਿੰਨੀਆਂ ਪੀੜ੍ਹੀਆਂ ਲਾ ਲਓ?
ਛੇਵੀਂ ਪੀੜ੍ਹੀ ਚ।
ਛੇਵੀਂ ਪੀੜ੍ਹੀ। ਲਓ ਵੀ ਦੋਸਤੋ, ਛੇਵੀਂ ਪੀੜ੍ਹੀ ਅੰਕਲ ਹੋਣਾਂ ਦੀ ਆ, ਜਿਹੜੇ ਮਸ਼ਹੂਰ ਪਕੌੜੇ ਸਾਡੇ ਛਾਉਣੀ ਕੈਂਟ ਦੇ ਖਿਲਾ ਰਹੇ ਆ। ਕੰਮ ਇੱਧਰ ਚੱਲਣ ਡਿਆ ਪੂਰਾ ਜ਼ੋਰਾਂ ਤੇ। ਮੈਂ ਕਿਹਾ ਮੌਸਮ ਠੰਡਾ ਆ ਨਾ, ਮੂੰਹ 'ਚ ਪਾਣੀ ਤੇ ਨਹੀਂ ਆਇਆ ਕਿਸੇ ਦੇ? ਭਰਾ ਹੁਣ ਤੁਹਾਨੂੰ ਦਿਖਾ ਹੀ ਸਕਦੇ ਆ, ਖਾਣ ਲਈ ਤੁਹਾਨੂੰ ਇੱਥੇ ਆਉਣਾ ਪੈਣਾ ਜਵਾਲੀ ਵਾਲਿਆਂ ਦੇ। ਲਓ ਵੀ ਦੋਸਤੋ, ਆ ਗਏ ਆ ਗਰਮ ਗਰਮ ਪਕੌੜੇ ਤੇ ਅੰਕਲ ਨੇ ਪਕੌੜੇ ਲੈ ਆਂਦੇ ਆ। ਅਸੀਂ ਆਹ ਡੋਬ ਦਿੱਤੇ ਵਿੱਚ ਸੌਸ ਦੇ। ਵੀ ਪਕੌੜੇ ਬਹੁਤ ਖਾਧੇ ਆ ਜਲੰਧਰ ਵਿੱਚ, ਇਹਨਾਂ ਨਾਲ ਦੇ ਪਕੌੜੇ ਨਹੀਂ ਕਦੇ ਖਾਧੇ। ਆਹ, ਆਨੰਦ ਆ ਗਿਆ। ਜਿੱਦਾਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿਹੜਾ ਸਵਾਦ ਆ, ਇਹ ਦੱਸੇ ਤੇ ਨਹੀਂ ਪਤਾ ਲੱਗਣਾ, ਇਹ ਖਾ ਕੇ ਪਤਾ ਲੱਗਣਾ। ਪਰ ਇਹਨਾਂ ਦਾ ਕੰਮ ਇੱਕ ਨੰਬਰ ਆ। ਤਾਂ ਅਸੀਂ ਦੋਨੇ ਆ ਬੈਠੇ ਆ। ਬੈਠੇ ਬੈਠੇ ਭਰਾ ਦੇ ਇਹਦੇ ਮਨ ਵਿੱਚ ਆਇਆ, ਕਹਿੰਦਾ ਜਵਾਲੀ ਵਾਲਿਆਂ ਦੇ ਚੱਲਦੇ ਯਾਰ, ਪਕੌੜੇ ਖਾ ਕੇ ਆਉਂਦੇ ਆ। ਇਹਨੇ ਅੱਗੇ ਵੀ ਇੱਕ ਅੱਧੀ ਵਾਰੀ ਖਾਧੇ, ਇਹਨੂੰ ਬਹੁਤ ਸਵਾਦ ਲੱਗੇ ਸੀ। ਭਾ, ਕਿੱਦਾਂ ਦੇ ਪਕੌੜੇ?
ਬਹੁਤ ਵਧੀਆ।
ਆ ਮੌਸਮ ਹੁਣ ਮੀਂਹ ਵਾਲਾ ਆ ਗਿਆ। ਕਿਤੇ ਕਿਤੇ ਕੈਂਟ, ਜਦੋਂ ਜਲੰਧਰ ਕੈਂਟ ਆਏ ਹੁੰਦੇ ਨਾ, ਉਦੋਂ ਜ਼ਰੂਰ ਮੇਨ ਬਾਜ਼ਾਰ ਦੇ ਵਿੱਚ ਜਵਾਲੀ ਵਾਲਿਆਂ ਦੀ ਸ਼ਾਪ, ਬਹੁਤ ਮਸ਼ਹੂਰ ਸ਼ਾਪ ਆ, ਤੁਹਾਨੂੰ ਸ਼ਾਇਦ ਪਤਾ ਹੀ ਹੋਵੇ। ਤੇ ਉੱਥੇ ਆਇਆ ਕਰੋ, ਪਕੌੜੇ ਖਾਇਆ ਕਰੋ। ਮਤਲਬ ਸਵਾਦ ਤਾਂ ਚਲੋ ਇੱਥੇ ਤੱਕ ਦਾ ਆ, ਪਰ ਜਿਹੜਾ ਇੱਥੇ ਤੱਕ ਦਾ ਹੀ ਸਵਾਦ ਆ ਨਾ, ਉਹ ਹੀ ਬੜਾ ਵਧੀਆ ਆ। ਭਾਜੀ ਲੈ ਆਓ ਯਾਰ ਅਗਲੀ ਪਲੇਟ ਵੀ। ਪਤਾ ਕਿੱਦਾਂ ਸਾਡਾ ਨਿਕਾਲ ਜਿਹੜਾ ਮਰ ਗਿਆ ਆ, ਮਤਲਬ ਜਿੱਦਾਂ ਸਵਾਦ ਸਾਡਾ ਹੁਣ ਅੱਧ ਵਿੱਚ ਰਹਿ ਗਿਆ, ਇਹਨੂੰ ਪੂਰਾ ਕੰਪਲੀਟ ਕਰੋ।
ਲਓ, ਲਓ, ਹੁਣ ਉਹਨੇ ਕੰਪਲੀਟ ਕਰਨਾ।
ਜਿੱਦਾਂ ਨਾ ਟੋਕਾ ਨਹੀਂ ਹੁੰਦਾ ਮਸ਼ੀਨ ਵਾਲਾ ਕਹਿੰਦੇ, ਉਹ ਜਿੱਦਾਂ ਗਾਲਾ ਤੁਰਦਾ ਰਵੇ ਤੇ ਫੇਰ ਪੱਠੇ ਵਧੀਆ ਕੁਤਰ ਹੁੰਦੇ ਹੁੰਦੇ।
ਲੈਮਨ ਪੀਓ। ਬਿਲਕੁਲ, ਬਿਲਕੁਲ।
ਉਹ ਹਿਸਾਬ ਕਿਤਾਬ ਆ। ਲਓ ਬਈ ਦੋਸਤੋ, ਛੋਟੂ ਨੇ ਸਾਡੀ ਸੁਣ ਲਈ ਆ, ਲੈ ਆਇਆ ਪਕੌੜੇ ਗਰਮ ਗਰਮ।
ਆਹ ਕਹਿੰਦਾ ਸਪੈਸ਼ਲ ਲੈ ਕੇ ਆਂਦੇ, ਬਾਕੀ ਤੁਹਾਨੂੰ ਖਾ ਕੇ ਦੱਸਦੇ ਆ ਕਿੱਦਾਂ ਦੇ ਪਕੌੜੇ। ਮੈਂ ਕਿਹਾ ਇਹ ਵੀ ਬਹੁਤ ਸਵਾਦ ਆ, ਇਹ ਉਹਨਾਂ ਨਾਲੋਂ ਵੀ ਜ਼ਿਆਦਾ ਸਵਾਦ ਆ। ਇੱਕ ਆਹ ਵੀ ਇਹਨਾਂ ਦਾ ਜਿਹੜਾ, ਭਾਈ ਕਿਆ ਡਾਲਦੇ ਹੁੰਦੇ ਇਹਦੇ ਵਿੱਚ? ਪੁਦੀਨਾ ਡਾਲ ਕੇ ਨਾ ਜਿਹੜਾ ਲੈਮਨ, ਇਹ ਵੀ ਸਿਰਾ ਹੀ ਆ। ਅਸੀਂ ਇਹ ਨਿੱਕੇ ਨਿੱਕੇ ਹੁੰਦੇ ਜਦੋਂ ਕੈਂਟ ਆਉਂਦੇ ਹੁੰਦੇ ਸੀ, ਉਦੋਂ ਪੀਂਦੇ ਹੁੰਦੇ ਸੀ ਤੇ ਨਾਲ ਆ ਪਕੌੜੇ ਖਾਂਦੇ ਹੁੰਦੇ ਸੀ। ਹੁਣ ਮੈਨੂੰ ਆਪਣਾ ਬਚਪਨ ਵੀ ਚੇਤਾ ਆ ਗਿਆ ਤੇ ਹੁਣ ਵੀ ਅਸੀਂ ਆਨੰਦ ਲੈ ਰਹੇ ਹਾਂ ਜ਼ਿੰਦਗੀ ਦਾ। ਜਿੱਦਾਂ ਆਪਣੇ ਉਹ ਲੜਾਈ ਨਹੀਂ ਹੁੰਦੀ ਹੁੰਦੀ ਵੀ ਪੈਸੇ ਮੈਂ ਦਿੰਨਾ, ਮੈਂ ਦਿੰਨਾ, ਉਹ ਸਾਡੇ 'ਚ ਵੀ ਹੋਣ ਡਈ, ਮੈਂ ਕਹਿੰਦਾ ਮੈਂ ਦਿੰਨਾ, ਇਹ ਕਹਿੰਦਾ ਮੈਂ ਦਿੰਨਾ। ਨਹੀਂ, ਮੈਂ ਦੇ ਦਿੰਨਾ ਯਾਰ, ਤੂੰ ਵੱਡਾ ਹੈ ਮੇਰੇ ਤੋਂ।
ਕੋਈ ਗੱਲ ਨਹੀਂ, ਵੱਡਾ ਹੀ ਸਹੀ।
ਮੈਂ ਤੇਰੀ ਉਮਰ ਹੁਣ ਯਾਰ ਸਿਆਣਾ ਹੋਇਆ ਤਾਂ ਕਰਕੇ ਇਹ ਪੈਸੇ ਦੇਣ ਲੱਗਾ। ਚਲੋ ਠੀਕ ਹੈ ਜੀ, ਇਹ ਦੇਣ ਲੱਗਾ ਹੁਣ ਪੈਸੇ। ਅਸੀਂ ਚੱਲੇ ਸੀਗੇ ਪਰ ਆ ਭਰਾ ਟੱਕਰ ਪਿਆ ਆਪਾਂ ਨੂੰ ਹਰਦੀਪ, ਤੇ ਹੁਣ ਕਹਿੰਦੇ ਇੱਕ ਇੱਕ ਉੱਤੋਂ ਦੀ ਮਿਲਕ ਬਦਾਮ ਜਿਹਾ ਹੋਰ ਹੋ ਜਵੇ।
ਚਲੋ ਆ ਜਾਓ ਫਿਰ।
ਹਾਂ, ਆ ਜਾਓ। ਆ ਲਓ, ਆ ਹੀ ਗਿਆ।
ਮੈਂ ਦੇਣਾ ਪਰ ਇਦਾਂ ਨਹੀਂ।
ਕਹਿੰਦਾ ਬਿੱਲ ਮੈਂ ਦੇਣਾ, ਮੈਂ ਕਿਹਾ ਬਿੱਲ ਨਾ ਦੇ, ਤੂੰ ਸਾਨੂੰ ਦਿਲ ਦੇ ਦੇ ਤੇ ਬਿੱਲ ਅਸੀਂ ਦੇ ਦਿੰਦੇ ਆ, ਤੇ ਏਦਾਂ ਗੱਡੀ ਚੱਲ ਜਾਣੀ ਆਪਣੀ। ਭਰਾ ਆ ਆਪਣਾ। ਚਲੋ ਆ ਜਾਓ ਬਈ। ਫੇਰ ਇੱਕ ਵਾਰੀ ਬਹਿਣ ਲੱਗੇ ਦੋਸਤੋ, ਬੈਕ ਗੇਅਰ ਪਾ ਲਿਆ ਸੀ ਗੱਡੀ ਦਾ। ਆ ਜਾਓ। ਚੰਗਾ ਅੰਕਲ ਜੀ, ਟਾਟਾ ਕਰ ਦਿਓ ਜੀ, ਟਾਟਾ ਕਰ ਦਿਓ ਪੰਜਾਬੀ ਚ, ਅੰਗਰੇਜ਼ੀ ਚ ਹਾਏ ਹਾਏ ਬਾਏ ਬਾਏ ਤਾਂ ਕਰਦੇ ਆ ਸਾਰੇ, ਤੁਸੀਂ ਟਾਟਾ ਕਰ ਦਿਓ। ਠੀਕ ਹੈ ਜੀ, ਚੰਗਾ ਜੀ, ਚੱਲਦੇ ਆ। ਲਓ ਆਨੰਦ। ਹੁਣ ਜੇ ਕਿਸੇ ਦੀ ਜੀਭ 'ਚ ਪਾਣੀ ਆ ਗਿਆ ਭਰਾ, ਇੱਥੇ ਆਣ ਕੇ ਖਾ ਲਓ। ਜੇ ਬਾਈ ਚਾਂਸ ਨਹੀਂ ਆ ਸਕਦੇ ਤਾਂ ਆਪਣੀ ਮਾਤਾ ਨੂੰ ਕਹਿ ਦਿਓ ਵੀ ਘਰੇ ਬਣਾ ਕੇ ਟਰਾਈ ਕਰ ਲੈਣ ਤੇ ਕੱਲ੍ਹ ਨੂੰ ਆਣ ਕੇ ਖਾ ਜੀਓ। ਚੰਗਾ ਜੀ, ਚੱਲਦੇ ਹਾਂ।